ਤੁਸੀਂ ਸੁਣ ਰਹੇ ਹੋ gurmat sedhan channel, ਸਵਾਗਤ ਹੈ ਤੁਹਾਡਾ। ਪਿਛਲੇ ਦਿਨੀ ਜੋ ਆਪਾਂ ਖਬਰਾਂ ਸੁਣੀਆਂ ਸੀ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਨੇ bibi jagir kaur ਨੂੰ ਕੁਝ ਅਜਿਹੀਆਂ ਗੱਲਾਂ ਬਾਤਾਂ ਫੋਨ 'ਤੇ ਕਹਿ ਦਿੱਤੀਆਂ ਸੀ ਇੱਕ ਪੱਤਰਕਾਰ ਨਾਲ ਕਿ ਜਿਹੜੀਆਂ ਬੜੀਆਂ ਅਸ਼ਲੀਲ ਭਾਸ਼ਾ ਦੇ ਵਿੱਚ ਗਾਲਾਂ ਸੀ ਸਿੱਧੀਆਂ, ਉਹ ਸਭ ਨੇ ਆਪ ਜੀ ਨੇ ਸੁਣੀਆਂ ਤੇ ਤੁਹਾਨੂੰ ਮਸਲਾ ਸਾਰਾ ਪਤਾ। ਉਸ ਦਾ ਰੇੜਕਾ ਚੱਲ ਰਿਹਾ ਸੀ ਜੋ ਮਹਿਲਾ ਕਮਿਸ਼ਨ ਦੇ ਵਿੱਚ ਵੀ ਉਹ ਕੇਸ ਗਿਆ। ਧਾਮੀ ਸਾਹਿਬ ਨੇ ਦੂਸਰੇ ਦਿਨ ਹੀ ਜਾ ਕੇ ਅਕਾਲ ਤਖਤ ਸਾਹਿਬ ਤੋਂ ਮਾਫੀ ਨਾਮੇ ਦਾ ਪੱਤਰ ਦਿੱਤਾ, ਖਿਮਾ ਜਾਚਨਾ ਦਾ। ਫਿਰ ਮਹਿਲਾ ਕਮਿਸ਼ਨ ਨੇ ਵੀ ਉਹਨਾਂ ਨੂੰ ਬੁਲਾਇਆ, ਉੱਥੇ ਵੀ ਉਹ ਆਪਣੀ ਗਲਤੀ ਸਵੀਕਾਰ ਕਰਕੇ ਮਾਫੀ ਮੰਗ ਕੇ ਆਏ। ਪਰ ਦੂਜੇ ਪਾਸੇ bibi jagir kaur ਜਿਹੜੇ ਕਿ ਇਸ ਦੇ ਮੁੱਖ ਸੂਤਰਧਾਰ ਨੇ, ਕਿਉਂਕਿ ਗਾਲਾਂ ਉਹਨਾਂ ਨੂੰ ਦਿੱਤੀਆਂ ਗਈਆਂ ਸੀ, ਉਹਨਾਂ ਨਾਲ ਜਦੋਂ ਤੱਕ ਉਹਨਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੁੰਦਾ, ਸਮਝੌਤਾ ਨਹੀਂ ਹੁੰਦਾ, ਉਦੋਂ ਤੱਕ ਇਹ ਮੁਸ਼ਕਲ ਹੈ। ਹੁਣ ਗਾਲਾਂ bibi jagir kaur ਨੂੰ ਕੱਢੀਆਂ ਗਈਆਂ, ਇਹ ਤਾਂ ਮਸਲਾ ਸਮਝ 'ਚ ਆਉਂਦਾ ਕਿ ਵੀ bibi jagir kaur ਨਾਲ ਗੱਲਬਾਤ ਹੋਈ, ਸਮਝੌਤਾ ਹੋਇਆ ਤਾਂ ਉਹਨਾਂ ਨੇ ਮਾਫ ਕੀਤਾ, ਜਾਂ ਮਹਿਲਾ ਕਮਿਸ਼ਨ ਦਾ ਅਧਿਕਾਰ ਖੇਤਰ ਹੈ, ਉਹ ਇੱਕ ਤਰ੍ਹਾਂ ਦੀ ਨਾਲ ਸੈਮੀ ਕੋਰਟ ਹੈ, ਸੰਵਿਧਾਨਕ ਅਧਿਕਾਰ ਉਹਨੂੰ ਮਿਲੇ ਹੋਏ ਨੇ, ਉਹ ਮਾਫ ਕਰਨ, ਇਹ ਮੰਨਣ 'ਚ ਆਉਂਦੀ ਹੈ ਗੱਲ। ਪਰ ਇਹ ਮਸਲਾ ਅਕਾਲ ਤਖਤ ਸਾਹਿਬ 'ਤੇ ਜਦੋਂ ਗਿਆ ਤੇ ਅਕਾਲ ਤਖਤ ਸਾਹਿਬ ਨੇ ਅੱਜ ਪੰਜ ਪਿਆਰਿਆਂ ਦੇ ਸਾਹਮਣੇ ਧਾਮੀ ਸਾਹਿਬ ਪੇਸ਼ ਹੁੰਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ, ਜਿਹਦੇ ਵਿੱਚ ਕੀਰਤਨ ਸੁਣਨਾ, ਜਪਜੀ ਸਾਹਿਬ ਦੇ ਪਾਠ ਕਰਨੇ, ਭਾਂਡੇ ਮਾਂਜਣੇ ਵਗੈਰਾ ਵਗੈਰਾ, ਤੇ ਫਿਰ ਅਰਦਾਸ ਹੋਈ ਤੇ ਉਹ ਸੁਰਖਰੂ ਹੋ ਗਏ। ਹੁਣ ਦੇਖੋ, ਖਬਰਾਂ ਤਾਂ ਇਹੀ ਬਣੀਆਂ ਕਿ ਧਾਮੀ ਸਾਹਿਬ ਨੇ ਆਪਣੀ ਸਜ਼ਾ ਲਵਾ ਲਈ, ਉਹ ਸੁਰਖਰੂ ਹੋ ਗਏ, ਉਹ ਮਾਫ ਹੋ ਗਏ। ਪਰ ਉਹ ਮਾਫ ਅਕਾਲ ਤਖਤ ਸਾਹਿਬ ਵੱਲੋਂ ਹੋਏ ਨੇ। ਪੁਲਿਸ ਦਾ ਪਰਚਾ ਹੋਣਾ, ਤਲਵਾਰ ਸਿਰ 'ਤੇ ਲਟਕ ਰਹੀ ਹੈ, ਬਰਕਰਾਰ ਹੈ ਖਤਰਾ। ਅਗਰ ਇਹ ਪਰਚਾ ਹੋ ਜਾਂਦਾ ਤਾਂ ਵਿਦਵਾਨਾਂ ਦਾ ਕਹਿਣਾ ਹੈ ਕਿ ਵੀ ਫਿਰ ਅਕਾਲ ਤਖਤ ਸਾਹਿਬ ਦੀ ਮਹਾਨਤਾ ਤੇ ਮਹੱਤਤਾ ਕੀ ਰਹੀ ਵਿੱਚ।
ਜਦ ਕਿ ਅਸੂਲ ਇਹ ਹੁੰਦਾ ਕਿ ਅਕਾਲ ਤਖਤ ਸਾਹਿਬ ਉਹਨਾਂ ਮਸਲਿਆਂ ਦੀ ਸੁਣਵਾਈ ਨਹੀਂ ਕਰਦਾ ਜਿਹੜੇ ਅਦਾਲਤਾਂ, ਸਰਕਾਰੀ ਅਦਾਲਤਾਂ ਜਾਂ ਥਾਣਿਆਂ ਵਿੱਚ ਪਹੁੰਚਦੇ ਨੇ। ਅਕਾਲ ਤਖਤ ਸਾਹਿਬ ਸਿਰਫ ਧਾਰਮਿਕ ਮਾਮਲਿਆਂ, ਜਿੱਥੇ ਕੌਮ ਦਾ ਕੋਈ ਅੰਦਰੂਨੀ ਮਸਲਾ ਹੈ, ਉਹਦੇ ਉੱਤੇ ਦਖਲ ਦਿੰਦਾ ਅਤੇ ਉਹਦੇ ਉੱਤੇ ਫਿਰ ਫੈਸਲੇ ਵੀ ਸੁਣਾਉਂਦਾ ਅਤੇ ਸਜ਼ਾਵਾਂ ਵੀ ਦਿੰਦਾ। ਸੋਚਣ ਵਾਲਿਆਂ ਦਾ ਜਿਹੜਾ ਵਿਚਾਰ ਹੈ ਵਿਦਵਾਨਾਂ ਦਾ, ਉਹ ਹੈ ਕਿ ਇਹ ਵੀ ਇੱਕ ਅਜਿਹਾ ਟੇਢਾ ਹੀ ਮਸਲਾ ਹੈ ਅਤੇ ਇਹਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਉੱਥੇ ਵਿਚਾਰ ਲਿਆ ਅਤੇ ਮਾਫ ਵੀ ਕਰ ਦਿੱਤਾ ਗਿਆ। ਜਦ ਕਿ ਇਹ ਕਹਿਣਾ ਬਣਦਾ ਸੀ ਕਿ ਹਾਲੇ ਆਪਾਂ ਵੇਖਦੇ ਹਾਂ ਕਿ ਸਰਕਾਰ ਇਹ 'ਤੇ ਕੀ ਫੈਸਲਾ ਲੈਂਦੀ ਹੈ, ਤਾਂ ਇਹ ਕਹਿ ਕੇ ਵੀ ਗੱਲ ਸਿੱਧੇ ਰਾਹ ਪਾਈ ਜਾਣੀ ਚਾਹੀਦੀ ਸੀ ਕਿ ਬੀਬੀ jagir kaur ਨਾਲ ਮਿਲ ਕੇ ਬੈਠ ਕੇ ਗੱਲ ਨੂੰ ਨਿਬੇੜੋ ਅਤੇ ਇਹਨੂੰ ਅਕਾਲ ਤਖਤ ਸਾਹਿਬ ਦੇ ਵਿੱਚ ਇਹਨੂੰ ਨਾ ਲੈ ਕੇ ਆਓ। ਪਰ ਇਹ ਕੁਛ ਹੋ ਚੁੱਕਿਆ ਹੈ। ਸੋ ਇਹਦੀ ਮਿਸਾਲ ਇੱਕ ਇੱਕ ਵਾਰ ਪਿੱਛੇ ਬਹੁਤ ਸਾਲਾਂ ਦੀ ਗੱਲ ਆ, ਇੱਕ ਸਾਧ ਬਾਬਾ ਸੀ ਧਨਵੰਤ ਸਿੰਘ, ਉਹ ਕਿਸੇ ਲੜਕੀ ਨਾਲ ਬਦਸਲੂਕੀ ਦਾ ਕੋਈ ਮਾਮਲਾ ਸੀ ਅਕਾਲ ਤਖਤ ਸਾਹਿਬ 'ਤੇ, ਉਹਨੇ ਸ਼ਿਕਾਇਤ ਕੀਤੀ ਸੀ ਅਤੇ ਅਕਾਲ ਤਖਤ ਸਾਹਿਬ ਨੇ ਕਿਹਾ ਵੀ ਜੀ ਜਾਂਚ ਕਰ ਲਈ, ਬਾਬਾ ਜੀ ਤੇ ਬੜੇ ਮਹਾਨ ਨੇ ਅਤੇ ਬੜੇ ਪਰਉਪਕਾਰੀ ਨੇ ਅਤੇ ਬੇਕਸੂਰ ਨੇ, ਇਹ ਤੇ ਐਵੇਂ ਇਹਨਾਂ 'ਤੇ ਇਲਜ਼ਾਮ ਲਾਇਆ। ਤਾਂ ਫਿਰ ਉੱਥੋਂ ਉਹਨਾਂ ਨੂੰ ਮਾਫ ਕਰ ਦਿੱਤਾ ਸੀ ਅਕਾਲ ਤਖਤ ਸਾਹਿਬ ਤੋਂ। ਪਰ ਉਹ ਪਰਿਵਾਰ ਨੇ ਹਾਰ ਨਹੀਂ ਸੀ ਮੰਨੀ, ਫਿਰ ਉਹ ਕੋਰਟ 'ਚ ਗਏ। ਕੋਰਟ ਦੇ ਵਿੱਚ ਕੇਸ ਚੱਲਿਆ ਅਤੇ ਉਸ ਸਾਧ ਨੂੰ ਕੈਦ ਸਜ਼ਾ ਸੁਣਾਈ ਗਈ। ਉੱਥੇ ਫਿਰ ਅਕਾਲ ਤਖਤ ਸਾਹਿਬ ਦੀ ਇੱਕ ਤਰ੍ਹਾਂ ਨਾਲ ਬਹੁਤ ਕਹਿ ਲਓ ਵੀ ਉਹਨਾਂ ਦਾ ਮਾਣ ਸਨਮਾਨ ਨੂੰ ਠੇਸ ਪਹੁੰਚੀ ਸੀ ਅਕਾਲ ਤਖਤ ਸਾਹਿਬ ਨੂੰ, ਉੱਥੋਂ ਦੇ ਕਿਰਦਾਰ ਨੂੰ, ਉੱਥੋਂ ਦੀ ਕਹਿ ਲਓ ਵੀ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਉੱਠੇ ਸੀ। ਅਤੇ ਇੱਥੇ ਵੀ ਮਸਲਾ ਬੇਸ਼ੱਕ ਇਹ ਮਸਲਾ ਉੱਦਾਂ ਦਾ ਤਾਂ ਨਹੀਂ ਹੈ, ਪਰ ਉਸ ਕਿਸਮ ਦਾ ਜ਼ਰੂਰ ਹੈ। ਇਹਦੇ ਵਿੱਚ ਵੀ ਜਿਹੜਾ ਅਬਿਊਜ਼ਿੰਗ ਦਾ ਗੱਲ ਹੋਇਆ, ਇੱਕ ਔਰਤ ਦੇ ਮਾਣ ਸਨਮਾਨ ਨੂੰ ਸੱਟ ਮਾਰੀ ਗਈ ਹੈ ਅਤੇ ਫਿਰ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਹੁਣ ਸਜ਼ਾ ਲਾਤੀ ਹੈ ਅਤੇ ਉਹ ਸੁਰਖਰੂ ਹੋਏ ਜਾਪੇ ਨੇ। ਪਰ ਅਗਰ ਇਹ ਵੀ ਖਬਰਾਂ ਵਿਦਵਾਨ ਸੱਜਣ ਟੀ ਵੀ ਚੈਨਲਾਂ 'ਤੇ ਬਹਿ ਕੇ ਕਰ ਰਹੇ ਨੇ ਕਿ ਇਹ ਵੀ ਅੰਦਰ ਦੀ ਖਬਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ bibi jagir kaur ਨੂੰ ਪੁੱਛਿਆ ਕਿ ਤੁਸੀਂ ਕੀ ਕਾਰਵਾਈ ਕਰਾਉਣੀ ਚਾਹੁੰਦੇ ਹੋ ਕਿ ਜਾਂ ਤੁਸੀਂ ਸਮਝੌਤਾ ਕਰਨਾ ਚਾਹੁੰਦੇ ਹੋ? ਤਾਂ ਦੱਸਦੇ ਨੇ ਕਿ ਬੀਬਾ ਜੀ ਨੇ ਕਿਹਾ ਵੀ ਸਮਝੌਤਾ ਕੋਈ ਨਹੀਂ ਹੈ, ਅਗਲੀ ਕਾਰਵਾਈ ਕਾਨੂੰਨ ਆਪਣੀ ਕਰੇ। ਤਾਂ ਇਸ ਦਾ ਸਿੱਧਾ ਮਤਲਬ ਹੈ ਕਿ ਜਿਹੜਾ ਪਰਚਾ ਹੈ ਉਹ ਕਦੇ ਵੀ ਹੋ ਸਕਦਾ ਜਾਂ ਇਹ ਮਸਲਾ ਕਿਸ ਕਿਹੜਾ ਮੋੜ ਕੱਟੂਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਜੇ ਉਹ ਪਰਚਾ ਹੁੰਦਾ ਤਾਂ ਫਿਰ ਅਕਾਲ ਤਖਤ ਸਾਹਿਬ ਦੀ ਮਾਨ ਸਨਮਾਨ ਨੂੰ ਫੇਰ ਇੱਕ ਵਾਰ ਠੇਸ ਪਹੁੰਚਣੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਅਸਾਰ ਬਣ ਸਕਦੇ ਨੇ। ਸੋ ਤੁਹਾਡੇ ਕੀ ਵਿਚਾਰ ਨੇ ਇਹਦੇ ਬਾਰੇ ਜ਼ਰੂਰ ਦੱਸਣਾ। ਤੁਹਾਡੀ ਉਡੀਕ ਰਹੂ ਕਮੈਂਟਸ ਦੀ। ਬਹੁਤ ਮਿਹਰਬਾਨੀ, ਧੰਨਵਾਦ ਜੀ।